ਉਦਾਹਰਨ ਦੇਵਾਂ, ਗੱਲ ਚੰਗੀ ਤਰ੍ਹਾਂ ਪਕੜ ਵਿੱਚ ਆ ਜਾਵੇ। ਕਹਿੰਦੇ ਕੋਈ ਰਾਜਾ ਨਾ ਬਹੁਤ ਸਹੀ ਫੈਸਲੇ ਕਰਦਾ ਹੁੰਦਾ ਸੀ, ਉਹਦਾ ਫੈਸਲਾ ਕਦੇ ਵੀ ਗਲਤ ਨਹੀਂ ਸੀ ਹੁੰਦਾ। ਇੱਕ ਨੌਜਵਾਨ ਵੀਰ ਕਹਿੰਦੇ ਵੀ ਇਦਾਂ ਕਿੱਦਾਂ ਸਹੀ ਫੈਸਲੇ ਕਰਦਾ ਹੈ, ਮੈਂ ਜਾਵਾਂਗਾ ਰਾਜੇ ਦੇ ਦਰਬਾਰ ਵਿੱਚ, ਮੈਂ ਪੁੱਛਾਂਗਾ ਸਵਾਲ, ਵੇਖਾਂਗਾ ਸਹੀ ਜਵਾਬ ਕਿਵੇਂ ਦੇਣਗੇ, ਕਿਉਂਕਿ ਜਵਾਨੀ ਵਿੱਚ ਤਰਕ ਬਹੁਤਾ ਹੁੰਦਾ ਹੈ। ਹੁਣ ਜਿਸ ਸਮੇਂ ਉਸ ਵੀਰ ਨੇ ਤਿਆਰੀ ਕੀਤੀ ਵੀ ਮੈਂ ਸਵਾਲ ਪੁੱਛਣਾ, ਸਵਾਲ ਕੀ ਪੁੱਛਾਂ, ਹੁਣ ਤਿਆਰੀ ਕੀ ਕੀਤੀ, ਦੋ ਗੁਲਦਸਤੇ ਲੈ ਲਏ, ਇੱਕ ਅਸਲੀ ਫੁੱਲਾਂ ਦਾ, ਇੱਕ ਨਕਲੀ ਫੁੱਲਾਂ ਦਾ। ਹੁਣ ਦੋਨੋਂ ਗੁਲਦਸਤੇ ਦੇਖਣ ਨੂੰ ਇੱਕੋ ਜਿਹੇ ਲੱਗਦੇ ਨੇ, ਬੜਾ ਭੁਲੇਖਾ ਪੈਂਦਾ ਹੈ। ਕਈ ਵਾਰ ਹੁੰਦੇ ਨਾ, ਆਪਾਂ ਵੇਖਦੇ ਹਾਂ ਅੱਜ ਕੱਲ੍ਹ ਬਾਜ਼ਾਰਾਂ ਵਿੱਚ ਇੱਦਾਂ ਦੇ ਗੁਲਦਸਤੇ ਆ ਗਏ ਜਿਹੜੇ ਇੱਕ ਵਾਰੀ ਭੁਲੇਖਾ ਪਾ ਦਿੰਦੇ ਆ ਵੀ ਅਸਲੀ ਆ ਕਿ ਨਕਲੀ ਆ। ਦੂਰੋਂ ਇੱਦਾਂ ਹੀ ਲੱਗਦਾ ਵੀ ਇਹ ਤੇ ਅਸਲੀ ਹੋਈ ਆ। ਹੁਣ ਉਸ ਵੀਰ ਨੂੰ ਵੀ ਭੁਲੇਖਾ ਲੱਗੀ ਜਾਂਦਾ, ਉਹ ਤੇ ਆਪ ਹੀ ਭੁੱਲ ਜਾਂਦਾ ਵੀ ਕਿਹੜਾ ਅਸਲੀ ਆ ਤੇ ਕਿਹੜਾ ਨਕਲੀ ਆ। ਉਹਨੇ ਹੱਥਾਂ ਤੇ ਲਿਖ ਲਿਆ, ਸੱਜੇ ਪਾਸੇ ਲਿਖਿਆ ਵੀ ਅਸਲੀ, ਖੱਬੇ ਪਾਸੇ ਲਿਖ ਲਿਆ ਨਕਲੀ। ਹੁਣ ਪਹੁੰਚ ਗਿਆ ਰਾਜੇ ਦੇ ਦਰਬਾਰ ਵਿੱਚ, ਆ ਕੇ ਕਹਿੰਦੇ ਵੀ ਹੇ ਰਾਜਨ, ਮੈਂ ਸੁਣਿਆ ਵੀ ਤੂੰ ਬਹੁਤ ਸਹੀ ਫੈਸਲੇ ਕਰਦਾ ਹੈ, ਮੈਂ ਵੀ ਸਵਾਲ ਲੈ ਕੇ ਆਇਆ, ਮੇਰਾ ਵੀ ਮਸਲਾ ਹੱਲ ਕਰ। ਰਾਜਾ ਪੁੱਛਦੇ ਵੀ ਪੁੱਤ ਤੇਰਾ ਕੀ ਸਵਾਲ ਹੈ? ਉਹ ਕਹਿੰਦੇ ਵੀ ਆਹ ਗੁਲਦਸਤੇ ਲੈ ਕੇ ਆਏ, ਮੈਨੂੰ ਆਏਂ ਦੱਸੋ ਵੀ ਅਸਲੀ ਕਿਹੜਾ ਤੇ ਨਕਲੀ ਕਿਹੜਾ ਹੈ। ਤੁਸੀਂ ਚੱਲ ਕੇ ਨਾ ਗੁਲਦਸਤਿਆਂ ਕੋਲ ਨਹੀਂ ਆਉਣਾ, ਇੱਥੋਂ ਦੂਰੋਂ ਹੀ ਦੱਸੋ ਵੀ ਕਿਹੜਾ ਅਸਲੀ ਆ ਤੇ ਕਿਹੜਾ ਨਕਲੀ ਆ। ਤੇ ਮੇਰੀ ਇੱਕ ਸ਼ਰਤ ਵੀ ਆ, ਜੇ ਤੁਹਾਡੇ ਤੋਂ ਸਹੀ ਨਾ ਦੱਸਿਆ ਗਿਆ ਰਾਜ ਗੱਦੀ ਛੱਡਣੀ ਪਏਗੀ। ਰਾਜਾ ਕਹਿੰਦਾ ਠੀਕ ਹੈ ਪੁੱਤਰਾ, ਮੈਨੂੰ ਤੇਰੀ ਸ਼ਰਤ ਮਨਜ਼ੂਰ ਹੈ, ਤੂੰ ਇਹ ਰੱਖ ਦੇ ਇੱਥੇ ਹੀ ਗੁਲਦਸਤੇ ਜਿੱਥੇ ਤੂੰ ਖੜ੍ਹਾ ਹੈ, ਸਾਈਡ ਤੇ ਬਹਿ ਜਾ, ਪਹਿਲਾਂ ਜਿਹੜੇ ਆਏ ਆ ਨਾ ਮੈਂ ਇਹਨਾਂ ਦਾ ਮਸਲਾ ਹੱਲ ਕਰਦਾ, ਤੇਰੀ ਗੱਲ ਮੈਂ ਬਾਅਦ ਵਿੱਚ ਕਰਾਂਗਾ। ਹੁਣ ਜਿੰਨੇ ਆਏ ਸੀ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇ ਦਿੱਤੇ। ਹੁਣ ਉਹ ਰਾਜਾ ਉਸ ਵੀਰ ਨੂੰ ਆਵਾਜ਼ ਦਿੰਦਾ ਵੀ ਆ ਜਾ ਪੁੱਤਰਾ, ਹੁਣ ਤੇਰੀ ਵਾਰੀ। ਜਦੋਂ ਆਵਾਜ਼ ਦਿੱਤੀ ਉਹ ਆ ਗਿਆ। ਰਾਜਾ ਕਹਿੰਦਾ ਪੁੱਤ ਜਿਹੜਾ ਸੱਜੇ ਪਾਸੇ ਪਿਆ ਏ ਨਾ ਇਹ ਅਸਲੀ ਆ ਤੇ ਦੂਜਾ ਨਕਲੀ ਆ। ਵੀਰ ਨੇ ਆਪਣੇ ਹੱਥਾਂ ਤੇ ਵੇਖਿਆ ਵੀ ਜਵਾਬ ਤੇ ਸਹੀ ਆ, ਸੋਚਦੇ ਵੀ ਤੁੱਕਾ ਹੀ ਲਾਇਆ ਹੋਣਾ, ਇਹ ਐਵੇਂ ਕਿਵੇਂ ਪਤਾ ਲੱਗ ਗਿਆ ਤੇ ਮੈਨੂੰ ਭੁਲੇਖਾ ਲੱਗੀ ਜਾਂਦਾ ਹੈ, ਇੰਨੀ ਦੂਰੋਂ ਵੇਖ ਕੇ ਕਿਵੇਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਹੀ ਅਸਲੀ ਆ।
ਕਹਿਣ ਲੱਗਿਆ ਵੀ ਮੈਂ ਤੁਹਾਨੂੰ ਇੱਕ ਮੌਕਾ ਹੋਰ ਦਿੰਨਾ, ਰਾਜ ਗੱਦੀ ਦਾ ਮਾਮਲਾ ਹੈ, ਸੋਚ ਲਓ, ਵਿਚਾਰ ਕਰ ਲਓ। ਰਾਜਾ ਕਹਿੰਦਾ, ਪੁੱਤ ਜੇ ਤੂੰ ਮੈਨੂੰ ਪੰਜ ਸੌ ਵਾਰੀ ਵੀ ਪੁੱਛੇ ਨਾ, ਮੈਂ ਪੰਜ ਸੌ ਵਾਰੀ ਵੀ ਇਹੀ ਕਹਾਂਗਾ ਵੀ ਸੱਜੇ ਪਾਸੇ ਵਾਲਾ ਅਸਲੀ ਆ ਤੇ ਦੂਜਾ ਨਕਲੀ ਆ। ਹੁਣ ਨੌਜਵਾਨ ਵੀਰ ਬੜਾ ਹੈਰਾਨ ਹੋਇਆ, ਹੈਰਾਨ ਹੋ ਕੇ ਕਹਿੰਦਾ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਆਹੀ ਅਸਲੀ ਆ? ਇਹ ਤੇ ਮੈਂ ਵੀ ਭੁੱਲ ਜਾਂਦੇ ਆ, ਵੇਖੋ ਹੱਥਾਂ ਤੇ ਲਿਖੀ ਫਿਰਦਾ। ਰਾਜਾ ਕਹਿੰਦਾ, ਪੁੱਤ ਤੂੰ ਭੁੱਲ ਸਕਦਾ, ਮੇਰੇ ਦਰਬਾਰੀ ਵੀ ਭੁੱਲ ਸਕਦੇ ਨੇ, ਮੈਂ ਵੀ ਭੁੱਲ ਸਕਦਾ, ਮੈਥੋਂ ਵੀ ਭੁੱਲ ਹੋ ਸਕਦੀ ਆ, ਪਰ ਮੈਨੂੰ ਇੰਨਾ ਪਤਾ ਹੈ ਪੁੱਤਰਾ, ਮਧੂ ਮੱਖੀ ਨਹੀਂ ਕਦੇ ਭੁੱਲਦੀ, ਉਹਨੂੰ ਕੋਈ ਭੁਲੇਖਾ ਨਹੀਂ ਪਾ ਸਕਦਾ। ਜਦੋਂ ਤੂੰ ਇਹ ਗੁਲਦਸਤੇ ਰੱਖੇ ਸੀ ਨਾ, ਮਧੂ ਮੱਖੀ ਆਈ ਸੀ ਤੇ ਮੈਂ ਵੇਖਿਆ ਉਹ ਸੱਜੇ ਪਾਸੇ ਵਾਲੇ ਗੁਲਦਸਤੇ ਤੇ ਗਈ, ਖੱਬੇ ਪਾਸੇ ਵੱਲ ਨਹੀਂ ਸੀ ਗਈ, ਤੇ ਮੈਨੂੰ ਪਤਾ ਲੱਗ ਗਿਆ ਵੀ ਆਹੀ ਅਸਲੀ ਆ। ਵੇਖੋ ਕਿੱਡਾ ਗਿਆਨ ਦੇ ਰਹੇ ਨੇ ਪੁੱਤ। ਜਦੋਂ ਵੀ ਸਤ ਸੰਗਤ ਵਿੱਚ ਆਵੇਂ, ਮਧੂ ਮੱਖੀ ਵਾਲੀ ਬਿਰਤੀ ਬਣਾ ਕੇ ਰੱਖੀ, ਅਸਲੀ ਕੋਲ ਬਹਿ ਜਾਈ, ਕਿਤੇ ਨਕਲੀਆਂ ਕੋਲ ਨਾ ਤੁਰਿਆ ਫਿਰੀ। ਤੁਰਦੇ ਆ ਨਾ, ਜਾਂਦੇ ਆ ਵਿਰਲਿਆਂ ਨੂੰ ਛੱਡ ਕੇ, ਅਸੀਂ ਇਸ ਗਿਆਨ ਨੂੰ ਸਮਝ ਹੀ ਨਹੀਂ ਸਕੇ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧ ਪਮਖੀਰਾ। ਜਿੱਥੇ ਲੋਕਾਂ ਦਾ ਇਕੱਠ ਹੈ ਉਹ ਸਤ ਸੰਗਤ ਨਹੀਂ ਹੁੰਦੀ, ਜਿੱਥੇ ਇੱਕ ਮਾਲਕ ਦੀ ਪੂਰੇ ਦੀ ਗੱਲ ਹੈ ਉਹਨੂੰ ਸਤ ਸੰਗਤ ਕਿਹਾ ਜਾਂਦਾ ਹੈ। ਤੇ ਅਸੀਂ ਵੀ ਇਹ ਬਿਰਤੀ ਬਣਾਈਏ, ਇੱਕ ਨਾਲ ਜੁੜ ਜਾਈਏ, ਪੂਰੇ ਕੋਲ ਆਈਏ, ਅਧੂਰਿਆਂ ਕੋਲ ਨਕਲੀਆਂ ਦਾ ਖਹਿੜਾ ਛੱਡ ਦਈਏ। ਤੇ ਪੂਰਾ ਕੌਣ ਹੈ? ਇੱਕੋ ਹੀ ਆ, ਗੁਰ ਪੂਰਾ ਮੇਰਾ ਗੁਰ ਪੂਰਾ। ਤੇ ਪੂਰੇ ਗੁਰੂ ਜੀ ਸਮਝਾਉਂਦੇ ਨੇ, ਪੁੱਤ ਇੱਕ ਰੱਬ ਤੋਂ ਬਿਨਾਂ ਕਿਸੇ ਦੂਜੇ ਦਾ ਹੁਕਮ ਨਹੀਂ ਚੱਲਦਾ, ਇੱਕੋ ਹੀ ਏ ਦਾਤਾ। ਆਓ ਪੜ੍ਹ ਲਈਏ, ਸਾਰੇ ਹਾਜ਼ਰੀ ਲਵਾਇਓ। ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ। ਸਭ ਕੋ ਦੇਵਨ ਹਾਰ, ਸਭ ਕੋ ਦੇਵਨ ਹਾਰ। ਸਭ ਕੋ ਦੇਵਨ ਹਾਰ, ਸਭ ਕੋ ਦੇਵਨ ਹਾਰ।
ਦੇਂਦੇ ਤੋਟ ਨਾ ਆਵਈ, ਦੇਂਦੇ ਤੋਟ ਨਾ ਆਵਈ। ਅਗਨਤ ਭਰੇ ਭੰਡਾਰ, ਅਗਨਤ ਭਰੇ ਭੰਡਾਰ। ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ। ਗੁਰੂ ਜੀ ਦੱਸਦੇ ਨੇ ਪੁੱਤ ਇੱਕੋ ਹੀ ਏ ਮਾਲਕ, ਉਸ ਸੱਚੇ ਕੋਲ ਆ, ਸੱਚੇ ਨਾਲ ਜੁੜ, ਜਿਹਨੂੰ ਸਤਨਾਮ ਕਿਹਾ ਜਾਂਦਾ ਹੈ, ਜਿਹਦੇ ਬਾਰੇ ਕਿਹਾ ਜਾਂਦਾ ਹੈ ਆਦ ਸੱਚ ਜੁਗਾਦ ਸੱਚ ਹੈ ਭੀ ਨਾਨਕ, ਜੋ ਸਦਾ ਹੀ ਸੱਚ ਰਹੇਗਾ, ਸਦੀਵੀ ਹੋਂਦ ਵਾਲਾ। ਵੇਖੋ ਜੀ, ਆਪਾਂ ਜੁੜੇ ਹਾਂ ਇੱਕ ਦੇ ਨਾਲ। ਬਿਰਲਿਆਂ ਨੂੰ ਛੱਡ ਕੇ ਸਮਾਜ ਦੇ ਹਾਲਾਤ ਪਤਾ ਕਿੱਦਾਂ ਦੇ ਨੇ। ਕਈ ਭੈਣਾਂ ਪਿੰਡਾਂ ਦੇ ਵਿੱਚ ਵੀਰਵਾਰ ਵਾਲੇ ਦਿਨ, ਸ਼ਾਇਦ ਜੇ ਮੈਂ ਨਾ ਭੁੱਲਦੀ ਹੋਵਾਂ ਵੀਰਵਾਰ ਦਾ ਦਿਨ ਹੁੰਦਾ, ਆਵਾਜ਼ ਮਾਰ ਕੇ ਆਪਣੀ ਔਲਾਦ ਨੂੰ ਕਹਿੰਦੀ ਹੈ, ਪੁੱਤ ਮੈਂ ਸਰ੍ਹੋਂ ਦੇ ਤੇਲ ਵਿੱਚ ਤੈਨੂੰ ਰੋਟੀ ਚੋਪੜ ਕੇ ਦਿੰਦੀ ਹਾਂ, ਇਹਨੂੰ ਕਾਲੇ ਕੁੱਤੇ ਨੂੰ ਪਾ ਕੇ ਆ। ਅਸੀਂ ਕੁੱਤਿਆਂ ਤੋਂ ਕਿਰਪਾ ਭਾਲ ਰਹੇ ਹਾਂ। ਸਾਨੂੰ ਲੱਗਦਾ ਵੀ ਕੁੱਤਾ ਵੀ ਕੋਈ ਦਾਤ ਦੇ ਸਕਦਾ, ਕੁੱਤਿਆਂ ਦੀ ਪੂਜਾ ਕੀਤੀ ਜਾ ਰਹੀ ਆ। ਕੋਈ ਸੱਪਾਂ ਦੀ ਪੂਜਾ ਕਰ ਰਿਹਾ, ਕਹਿੰਦੇ ਜੀ ਗੁੱਗਾ ਬਾਬਾ ਜੀ ਬੜੇ ਜ਼ਾਹਰਾ ਪੀਰ ਹੋਏ ਨੇ। ਗੁਰੂ ਨਾਨਕ ਤੋਂ ਵੱਡਾ ਪੀਰ ਕੌਣ ਹੋ ਸਕਦਾ ਹੈ? ਨਕਲੀ ਕਿਉਂ ਕਿਉਂ ਚਲੇ ਜਾਂਦੇ ਆ? ਅਸਲੀ ਕੋਲ ਆਈਏ ਨਾ, ਜਾਹਰ ਪੀਰ ਜਗਤ ਗੁਰ ਬਾਬਾ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਬਹੁਤ ਜ਼ਾਹਰੇ ਪੀਰ ਨੇ, ਪੂਜੋ ਜ਼ਾਹਰੇ ਪੀਰ ਨੂੰ, ਪਰ ਅਸਲੀ ਕੋਲ ਤੇ ਆਓ ਨਾ, ਨਕਲੀਆਂ ਕੋਲ ਤੁਰੇ ਫਿਰਦੇ ਆ। ਸੱਪਾਂ ਦੀ ਪੂਜਾ ਸ਼ੁਰੂ ਹੋ ਗਈ। ਸਰਦਾਰੀ ਦੀ ਜੂਨ ਹੈ ਸਾਡੇ ਕੋਲ, ਤੇ ਅਸੀਂ ਕਈ ਸੂਰਜ ਦੀ ਪੂਜਾ ਕਰਦੇ ਨੇ, ਸੂਰਜ ਨੂੰ ਪਾਣੀ ਦਿੰਦੇ ਨੇ, ਕੋਈ ਪੱਥਰਾਂ ਦੀ ਪੂਜਾ ਕਰ ਰਿਹਾ ਹੈ, ਕੋਈ ਦੇਹਾਂ ਨਾਲ ਜੁੜਿਆ ਹੋਇਆ, ਦੇਹਾਂ ਨੂੰ ਮੱਥੇ ਟੇਕ ਰਿਹਾ ਹੈ। ਗੁਰੂ ਜੀ ਸਮਝਾਉਂਦੇ ਨੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ ਦੇਵਨ ਕੋ ਏਕੈ ਭਗਵਾਨ। ਅਸੀਂ ਪੜ੍ਹਤੇ ਰਹੇ ਹਾਂ ਕਰਨ ਕਾਰਨ ਪ੍ਰਭ, ਪੜ੍ਹੀ ਜਾਂਦੇ ਹਾਂ ਨਾ, ਨਾਲੇ ਦੂਜਿਆਂ ਕੋਲ ਤੁਰੇ ਫਿਰਦੇ ਹਾਂ। ਫਿਰ ਤੇ ਉਹੀ ਗੱਲ ਹੋ ਗਈ, ਸਲਾਮ ਜਵਾਬ ਦੋਵੈ ਕਰੇ। ਸਲਾਮ ਵੀ ਕਰਦੇ ਹਾਂ ਤੇ ਬਚਨ ਮੰਨਣ ਤੋਂ ਇਨਕਾਰੀ ਵੀ ਹੋ ਜਾਂਦੇ ਹਾਂ। ਬਚਨ ਮੰਨੀਏ, ਜੇ ਨਹੀਂ ਮੰਨਿਆ ਜਾਂਦਾ ਅਰਦਾਸ ਕਰੋ, ਛੱਡੀਏ ਹੋਰਾਂ ਦਾ ਖਹਿੜਾ, ਆਪਣੇ ਬਾਪੂ ਤੇ ਯਕੀਨ ਕਰੀਏ। ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ।
ਜਦੋਂ ਆਪਾਂ gurbani ਪੜ੍ਹਦੇ ਹਾਂ ਨਾ, ਗੁਰੂ ਜੀ ਦੱਸਦੇ ਨੇ, ਪੁੱਤ ਕੁੱਤਿਆਂ, ਬਿੱਲੀਆਂ, ਸੱਪਾਂ, ਸੂਰਜਾਂ ਦੀ ਪੂਜਾ ਨਾ ਕਰ, ਪੱਥਰਾਂ ਦੀ ਪੂਜਾ ਨਾ ਕਰ, ਦੇਹਾਂ ਦੀ ਪੂਜਾ ਨਾ ਕਰ। ਜਿਸ ਰੱਬ ਰੱਬ ਜੀ ਨੇ ਇਹ ਜਾਨਵਰ ਬਣਾਏ ਨੇ ਨਾ, ਕੁੱਤਿਆਂ ਨੂੰ ਬਣਾ ਦਿੱਤਾ, ਬਿੱਲੀਆਂ ਨੂੰ ਬਣਾ ਦਿੱਤਾ, ਸੱਪਾਂ ਨੂੰ ਬਣਾਇਆ, ਜਿਸ ਮਾਲਕ ਨੇ ਸੂਰਜ ਬਣਾ ਦਿੱਤੇ, ਸੂਰਜ ਵੀ ਕਿਹਦੀ ਕਿਹਦੀ ਪੂਜਾ ਕਰਾਂਗੇ? ਬਾਬਾ ਜੀ ਕਹਿੰਦੇ ਅੰਤ ਹੀ ਨਹੀਂ ਰੱਬ ਜੀ ਨੇ ਕਿੰਨੇ ਕੁ ਬਣਾਏ ਨੇ। ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ਼। ਜਿਸ ਮਾਲਕ ਜੀ ਨੇ ਸੂਰਜ ਬਣਾਏ, ਪੱਥਰ ਬਣਾ ਦਿੱਤੇ, ਦੇਹਾਂ ਬਣਾ ਦਿੱਤੀਆਂ, ਤੂੰ ਸਿੱਧਾ ਹੀ ਉਹਦੇ ਨਾਲ ਕਿਉਂ ਨਹੀਂ ਜੁੜ ਜਾਂਦਾ? ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਜਿਹੜਾ ਕਰੋੜਾਂ ਹੀ ਬ੍ਰਹਮੰਡਾਂ ਦਾ ਮਾਲਕ ਹੈ, ਤੂੰ ਉਹਦੇ ਨਾਲ ਸਾਂਝ ਪਾ, ਵੇਖੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ, ਜਨਮ ਸਵਾਰ ਕੇ ਜਾਏਗਾ। ਇਸੇ ਕਰਕੇ ਜਾਉਂਦੇ ਨੇ ਮੇਰੇ ਮਾਲਕ ਜੀ ਕਿਰਪਾ ਕਰੋ ਸਾਡੀ ਮਧੂ ਮੱਖੀ ਵਾਲੀ ਬਿਰਤੀ ਬਣ ਜਾਏ, ਅਸੀਂ ਅਸਲੀ ਨੂੰ ਛੱਡ ਕੇ ਨਕਲੀਆਂ ਵਿੱਚ ਨਾ ਉਲਝ ਜਾਈਏ। ਫਿਰ ਸਮਝਾਉਂਦੇ ਨੇ, ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ, ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ। ਓਛਾ ਦਾ ਅਰਥ ਹੈ ਹੌਲਾ, ਨੀਵਾਂ। ਲੋਕ ਕਹਿੰਦੇ ਨੇ ਮੇਰੀ ਜਾਤ ਨੀਵੀਂ ਹੈ। ਭਗਤ ਜੀ ਕਹਿੰਦੇ ਲੋਕ ਕਹਿੰਦੇ ਨੇ ਮੇਰੀ ਜਾਤ ਨੀਵੀਂ ਹੈ, ਮੇਰੀ ਪਾਤ, ਮੇਰੀ ਕੁੱਲ, ਪਾਤੀ ਓਛਾ, ਮੇਰੀ ਕੁੱਲ ਵੀ ਨੀਵੀਂ ਹੈ। ਲੋਕ ਕਹਿੰਦੇ ਨੇ ਮੇਰਾ ਜਿਹੜਾ ਜਨਮ ਹੈ ਉਹ ਵੀ ਨੀਵਾਂ ਹੈ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨਾ ਕੀਨੀ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਵੀ ਸੱਚਮੁੱਚ ਇਹ ਨੀਵੇਂ ਰਹਿ ਜਾਣੇ ਸੀ ਜੇ ਮੈਂ ਰਮੇ ਹੋਏ ਰਾਮ ਦੀ ਸੇਵਾ ਨਾ ਕਰਦਾ, ਪਰਮਾਤਮਾ ਦੀ ਸੇਵਾ ਨਾ ਕਰਦਾ। ਇੱਥੇ ਰਾਮ ਦਾ ਅਰਥ ਦਸ਼ਰਥ ਜੀ ਦੇ ਪੁੱਤਰ ਦੀ ਗੱਲ ਨਹੀਂ, ਰਮੇ ਹੋਏ ਮਾਲਕ ਦੀ ਗੱਲ ਹੋ ਰਹੀ ਆ। ਜੇ ਮੈਂ ਪਰਮਾਤਮਾ ਦੀ ਸੇਵਾ ਨਾ ਨਾ ਕਰਦਾ, ਇਹ ਨੀਵੇਂ ਰਹਿ ਜਾਣੇ ਸੀ, ਪਰ ਹੁਣ ਇਹ ਨੀਵੇਂ ਨਹੀਂ ਰਹੇ, ਉੱਚੇ ਹੋ ਗਏ। ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰਗ। ਜਦੋਂ gurbani ਪੜ੍ਹਦੇ ਆ ਨਾ, ਗੁਰੂ ਜੀ ਦੱਸਦੇ ਨੇ ਪੁੱਤ ਕਿਸੇ ਦੀ ਜਾਤ ਨੀਵੀਂ ਨਹੀਂ ਹੈ, ਸਾਰਿਆਂ ਦੀ ਇੱਕੋ ਹੀ ਜਾਤ ਹੈ ਤੇ ਵੰਡੀਆਂ ਮੰਨੂਵਾਦ ਨੇ ਪਾਈਆਂ ਨੇ, ਸਾਰਿਆਂ ਦੀ ਆਪਣੀ ਇੱਕੋ ਹੀ ਜਾਤ ਹੈ, ਮਾਨਸ ਜਾਤ। ਨੀਚ ਕੌਣ ਹੁੰਦਾ ਹੈ? ਜਿਹੜਾ ਰੱਬ ਜੀ ਤੋਂ ਦੂਰ ਹੋ ਜਾਂਦਾ ਹੈ, ਆਪਣੇ ਮਾਲਕ ਨੂੰ ਜਿਹੜਾ ਭੁਲਾ ਦਿੰਦਾ, ਭਾਵੇਂ ਮਹਿਲਾਂ 'ਚ ਜਨਮਿਆ ਹੋਵੇ, ਭਾਵੇਂ ਕੁੱਲੀ ਵਿੱਚ ਉਹਨੇ ਜਨਮ ਲਿਆ ਹੋਵੇ, ਉਹ ਨੀਚ ਹੋ ਜਾਂਦਾ ਹੈ। ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਕੋਸ਼ਿਸ਼ ਕਰੀਏ ਸਾਡੇ ਬੱਚੇ ਕਿਤੇ ਨੀਚ ਨਾ ਰਹਿ ਜਾਣ, ਅਸੀਂ ਕਿਤੇ ਨੀਚ ਨਾ ਰਹਿ ਜਾਈਏ, ਉੱਚੇ ਹੋਣਾ ਹੈ ਨਾਮ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ, ਵੱਡੇ ਮਾਲਕ ਨਾਲ ਜੁੜ ਕੇ। ਇੱਥੋਂ ਤੱਕ ਆਪਾਂ gurbani ਸ਼ਬਦ ਰਾਹੀਂ ਸਿੱਖਿਆ ਲੈਣ ਦਾ ਯਤਨ ਕੀਤਾ ਹੈ।